ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬਾਜਾਂ ਵਾਲੇ ਜੀ ਦੀ ਬੁਲਾਓ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਾਣੀ ਆ ਕਿਸੇ ਪਰਿਵਾਰ ਦੀ ਜਿਹਦੇ ਟੋਟਲ ਸੱਤ ਮੈਂਬਰ ਸੀ, ਪੰਜ ਮੁੰਡੇ ਤੇ ਇੱਕ ਮਾਂ ਪਿਓ। ਉਹਨਾਂ ਦੇ ਵਿੱਚੋਂ ਜਿਹੜਾ ਸਾਰਿਆਂ ਤੋਂ ਛੋਟਾ ਸੀ, ਉਹ ਇਕੱਲਾ ਹੀ ਸੌ ਰੋਟੀ ਖਾ ਜਾਂਦਾ ਸੀ ਦਿਹਾੜੀ ਦੀ, ਤੇ ਬਾਕੀ ਛੇ ਜੀ ਵੀ ਸੌ ਰੋਟੀਆਂ ਨਹੀਂ ਖਾਂਦੇ ਸੀ। ਬੜੇ ਦੁਖੀ ਸੀ ਉਹਦੇ ਹੱਥੋਂ। ਉਹਦਾ ਨਾਂ ਉਹਨੂੰ ਚਿੜਾਉਣ ਵਾਸਤੇ, ਉਹਨੂੰ ਭੜਕਾਉਣ ਵਾਸਤੇ, ਉਹਨੂੰ ਬੇਸ਼ਰਮ ਕਰਨ ਲਈ ਘਰਦਿਆਂ ਨੇ ਉਹਦਾ ਨਾਂ ਰੱਖ ਦਿੱਤਾ ਭੁੱਖੜ। ਤੇ ਸਾਰੇ ਏਰੀਏ 'ਚ ਵੀ ਉਹਨੂੰ ਭੁੱਖੜ ਕਹਿਣ ਲੱਗ ਗਏ। ਪਿੰਡ ਵਾਲਿਆਂ ਤਾਂ ਕਹਿਣਾ ਹੀ ਕਹਿਣਾ, ਪਾਸੇ ਆਸੇ ਵਾਲੇ ਲੋਕ ਵੀ, ਕਿਉਂਕਿ ਘਰੋਂ ਹੀ ਨਾਂ ਪੈਂਦਾ ਜੋ ਵੀ ਬੰਦੇ ਦਾ ਪੈਂਦਾ ਹਨਾ, ਚੰਗਾ ਮਾੜਾ। ਕੁਦਰਤ ਦੀ ਲੀਲਾ, ਇੱਕ ਦਿਨ ਕੀ ਹੋਇਆ, ਉਹਨਾਂ ਦੇ ਘਰੇ ਚਾਰ ਪੰਜ ਪੰਡਤ ਆ ਗਏ। ਕਹਿੰਦੇ ਭਾਈ ਪ੍ਰਸ਼ਾਦਾ ਛਕਣਾ। ਪਰਿਵਾਰ ਵੈਸੇ ਆਏ ਗਏ ਦੀ ਸੇਵਾ ਕਰਨ ਵਾਲਾ ਸੀ। ਕਹਿੰਦੇ ਜੀ ਬਹਿ ਜਾਓ, ਛਕ ਲਓ। ਉਹਨਾਂ ਨੇ ਪ੍ਰਸ਼ਾਦਾ ਬਣਾਇਆ। ਜਦੋਂ ਪੰਡਤ ਪ੍ਰਸ਼ਾਦਾ ਖਾਣ ਲੱਗੇ ਤੇ ਭੁੱਖੜ ਵੀ ਨਾਲ ਹੀ ਬਹਿ ਗਿਆ। ਨਹੀਂ ਤਾਂ ਘਰੇ ਕੋਈ ਮਹਿਮਾਨ ਆ ਜੇ ਤਾਂ ਆਪਾਂ ਕਹਿੰਦੇ ਪਹਿਲਾਂ ਇਹਨੂੰ ਖਵਾ ਲਈਏ, ਬਾਅਦ ਚ ਆਪ ਖਾ ਲਾਂਗੇ, ਕਿਉਂਕਿ ਉਹ ਵਿਚਾਰਾ ਦਿਲ ਦਾ ਸਿੱਧਾ ਸਾਦਾ ਸੀ, ਦਿਲ ਦੇ ਵਿੱਚ ਕੋਈ ਮੈਲ ਨਹੀਂ ਸੀ, ਦਿਲ ਦੇ ਵਿੱਚ ਕੋਈ ਵੀ ਉਹਦੇ ਵਾਧਾ ਘਾਟਾ ਹੈ ਨਹੀਂ ਸੀ, ਤੇ ਲੱਲੂ ਬੰਦਾ ਸੀ, ਜਿਹਨੂੰ ਕਹਿੰਦੇ ਲੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ ਪਾਵੇ। ਉਹ ਜਦੋਂ ਪੰਡਤਾਂ ਨੇ ਰੋਟੀ ਖਾਧੀ ਤੇ ਭੁੱਖੜ ਵੀ ਨਾਲ ਹੀ ਬਹਿ ਗਿਆ। ਹੁਣ ਘੂਰੀਆਂ ਜੀਆਂ ਵੱਟਦੇ, ਨਾਲੇ ਪੰਡਤਾਂ ਨੂੰ ਪ੍ਰਸ਼ਾਦਾ ਦੇਈ ਜਾਂਦੇ ਆ, ਨਾਲੇ ਉਹਦੇ ਅੱਗੇ ਰੱਖੀ ਜਾਂਦੇ ਆ। ਪੰਜਾਂ ਪੰਡਤਾਂ ਦੇ ਅੱਗੇ ਇੱਕ ਇੱਕ ਰੋਟੀ ਰੱਖਦੇ ਆ ਤੇ ਭੁੱਖੜ ਦੇ ਇਕੱਲੇ ਦੇ ਅੱਗੇ ਪੰਜ ਰੱਖਦੇ ਆ ਜਾਂ ਸੱਤ ਰੱਖਦੇ ਆ। ਜਿੰਨੇ ਚਿਰ ਨੂੰ ਪੰਡਤਾਂ ਨੇ ਪੰਜ ਪੰਜ ਰੋਟੀਆਂ ਖਾਧੀਆਂ, ਭੁੱਖੜ ਓਨੇ ਚਿਰ 'ਚ ਪੰਜਾਹ ਰੋਟੀਆਂ ਖਾ ਗਿਆ। ਪੰਡਤਾਂ ਦੇ ਸਾਹਮਣੇ ਉਹਨਾਂ ਨੇ ਫੇਰ ਉਹਨੂੰ ਬੜੀ ਝਾੜ ਪਾਈ ਵੀ ਆਏ ਗਏ ਦੀ ਸ਼ਰਮ ਕਰ ਲਿਆ ਕਰ, ਕਿਸੇ ਟਾਈਮ ਘਰੇ ਆਟਾ ਹੀ ਥੋੜਾ ਹੁੰਦਾ, ਤੂੰ ਤਾਂ ਜਮਾਂ ਹੀ ਸ਼ਰਮ ਲਾਹੀ ਆ। ਉਹਨਾਂ ਪੰਡਤਾਂ ਦੇ ਵਿੱਚੋਂ ਇੱਕ ਨੂੰ ਇੰਨਾ ਕੁ ਸੀਗਾ ਵੀ ਉਹਨਾਂ ਮੱਥੇ ਦੀਆਂ ਲਕੀਰਾਂ ਪੜ੍ਹ ਲੈਂਦਾ ਸੀ। ਉਹਨੇ ਕਿਹਾ ਵੀ ਇਹਨੂੰ ਕਾਹਤੋਂ ਟੋਕਦੇ ਆ ਤੁਸੀਂ ਇੰਨਾ, ਇਹ ਤਾਂ ਬੰਦੇ ਦੀਆਂ ਮੱਥੇ ਦੀਆਂ ਲਕੀਰਾਂ ਹੀ ਬਹੁਤ ਸਿੱਧੀਆਂ ਨੇ, ਬਹੁਤ ਵਧੀਆ ਲਕੀਰਾਂ ਇਹਦੇ ਮੱਥੇ ਦੀਆਂ, ਹੋ ਸਕਦਾ ਤੁਸੀਂ ਸਾਰਾ ਟੱਬਰ ਇਹਦਾ ਭਾਗ ਖਾਂਦੇ ਹੋਵੋ। ਉਹ ਕਹਿੰਦੇ ਅਸੀਂ ਇਹਦਾ ਭਾਗ ਕਾਹਦਾ ਖਾਣਾ, ਅਸੀਂ ਦੋ ਭੜੋਲੇ ਕਣਕ ਦੇ ਭਰ ਕੇ ਰੱਖਦੇ ਆਂ, ਇੱਕ ਤੇ ਇਹਦਾ ਨਾਂ ਲਿਖਿਆ ਭੁੱਖੜ, ਇੱਕ ਤੇ ਲਿਖਿਆ ਸਾਰਾ ਪਰਿਵਾਰ। ਇਹਦਾ ਭੜੋਲਾ ਸਾਡੇ ਤੋਂ ਪਹਿਲਾਂ ਖਾਲੀ ਹੋ ਜਾਂਦਾ। ਸੋ ਪੰਡਤ ਕਹਿਣ ਲੱਗੇ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਅਸੀਂ ਇਹਨੂੰ ਨਾਲ ਲੈ ਜਾਈਏ। ਤੇ ਘਰ ਵਾਲੇ ਤਾਂ ਪਹਿਲੇ ਮੌਕਾ ਭਾਲਦੇ ਸੀ। ਉਹ ਐਂ ਕਰਕੇ ਹੱਥ ਜੋੜ ਕੇ ਖੜ ਗਿਆ ਸਾਰਾ ਪਰਿਵਾਰ। ਕਹਿੰਦੇ ਇਹਨੂੰ ਵੀ ਲੈ ਜਾਓ ਤੇ ਨਾਲ ਵੀਹ ਹਜ਼ਾਰ ਰੁਪਈਆ ਵੀ ਲੈ ਜਾਓ।